ਸਖਤੀ ਨਾਲ ਚੈਕਿੰਗ ਕਰ ਰਹੇ ਹਾਂ ਤਾਂ ਕਿ ਕੋਈ ਇਹ ਜਿਹੜਾ ਅ, ਜੁਰਮ ਨਾ ਕਰ ਸਕੇ ਕੋਈ। ਇਹ ਇਹ- ਇਹ ਲੋਕਾਂ ਦਾ ਅੱਜ ਕੱਲ ਜਿਹੜਾ ਹੈਗਾ ਟ੍ਰੈਂਡ ਬਣਿਆ ਹੋਇਆ ਹੈ ਵੀ ਮੋਬਾਈਲ ਤੇ ਗੱਲਬਾਤ ਕਰਨ ਨਾਲ ਅ, ਹੋ ਸਕਦਾ ਸਾਡਾ ਚਲਾਨ ਆਵੇ, ਪਰੰਤੂ ਇਹ ਆਪਣੀਆਂ ਜਿਹੜੀਆਂ ਆਦਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਹਰ ਇੱਕ ਮਾੜੇ ਅਨਸਰ ਦੇ ਖਿਲਾਫ ਬਠਿੰਡਾ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਮੈਂ ਹੁਣ ਤੱਕ ਪੱਚੀ ਮੋਟਰਸਾਈਕਲ ਚੈੱਕ ਕੀਤੇ ਹੈ, ਜਿਨ੍ਹਾਂ ਦੇ ਵਿੱਚੋਂ ਅ, ਇੱਕ ਐਕਟਿਵਾ ਤੇ ਦੋ ਮੋਟਰਸਾਈਕਲ ਦੇ ਚਲਾਨ ਕੀਤੇ। ਸਾਡੇ ਵੱਲੋਂ ਪੂਰੇ ਕਾਗਜ਼ ਚੈੱਕ ਕਰਕੇ ਫੇਰ ਹੀ ਅੱਗੇ ਭੇਜਿਆ ਜਾਂਦਾ, ਨਹੀਂ ਤਾਂ ਚਲਾਨ ਕਰਕੇ ਜਾਂ ਮੋਟਰਸਾਈਕਲ ਜਿਹੜਾ ਵਿਦਆਊਟ ਕਾਗਜ਼ਾਤ ਬੰਦ ਕੀਤਾ ਜਾਂਦਾ। ਜਿਹੜੀ ਹੈ ਸਪੈਸ਼ਲ ਨਾਕਾਬੰਦੀ ਕੀਤੀ ਹੈ ਇੱਥੇ ਹਾਜੀ ਰਤਨ ਚੌਂਕ 'ਚ, ਜਿਨ੍ਹਾਂ ਦੇ ਵਿੱਚ ਟ੍ਰਿਪਲ ਰਾਈਡਿੰਗ ਵਿਦਆਊਟ ਪੇਪਰ ਅਸੀਂ ਚਲਾਨ ਕਰ ਰਹੇ ਹਾਂ, ਜਿਹਦੇ ਹੁਣ ਤੱਕ
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਨਾਕਾਬੰਦੀ ਕੀਤੀ ਗਈ ਹੈ?
ਅ, ਮੇਰਾ ਨਾਮ ਏਐਸਆਈ ਧਰਮ ਸਿੰਘ ਹੈ, ਮੈਂ ਚੌਂਕੀ ਇੰਚਾਰਜ ਸਿਵਲ ਹਸਪਤਾਲ ਬਠਿੰਡੇ ਲੱਗਿਆ ਹੋਇਆ। ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਜਿਹੜੀ ਹੈ ਸਪੈਸ਼ਲ ਨਾਕਾਬੰਦੀ ਕੀਤੀ ਹੈ ਇੱਥੇ ਹਾਜੀ ਰਤਨ ਚੌਂਕ 'ਚ, ਜਿੱਥੇ ਅਸੀਂ ਅ, ਜਿਹੜੇ ਟੂ ਵੀਲਰ ਹੈ ਇਹਨਾਂ ਨੂੰ ਚੈੱਕ ਕਰਦੇ ਹਾਂ, ਜਿੱਥੇ ਜਿਨ੍ਹਾਂ ਦੇ ਵਿੱਚ ਟ੍ਰਿਪਲ ਰਾਈਡਿੰਗ ਵਿਦਆਊਟ ਪੇਪਰ ਅਸੀਂ ਚਲਾਨ ਕਰ ਰਹੇ ਹਾਂ, ਜਿਹਦੇ ਹੁਣ ਤੱਕ ਮੈਂ ਦੋ ਟ੍ਰਿਪਲ ਰਾਈਡਿੰਗ ਦੇ ਚਲਾਨ ਕੀਤੇ ਹੈ, ਇੱਕ ਜਿਹੜਾ ਹੈਗਾ ਵਿਦਆਊਟ ਡਰਾਈਵਿੰਗ ਲਾਇਸੈਂਸ ਚਲਾਨ ਕੀਤਾ ਹੈ। ਹੋਰ ਵੀ ਅਸੀਂ ਜਿਹੜਾ ਇੱਥੇ ਚੈਕਿੰਗ ਸਖਤੀ ਨਾਲ ਚੈਕਿੰਗ ਕਰ ਰਹੇ ਹਾਂ ਤਾਂ ਕਿ ਕੋਈ ਇਹ ਜਿਹੜਾ ਅ, ਜੁਰਮ ਨਾ ਕਰ ਸਕੇ ਕੋਈ।
ਅਹ ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਹਦਾਇਤਾਂ ਦਿੱਤੀਆਂ?
ਅਸੀਂ ਮਾੜੇ ਅਨਸਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੀਆਂ ਜਿਹੜੀਆਂ ਆਦਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਹਰ ਇੱਕ ਮਾੜੇ ਅਨਸਰ ਦੇ ਖਿਲਾਫ ਬਠਿੰਡਾ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਤੇ ਕਾਫੀ ਅਸੀਂ ਵੀ ਦੇਖਦੇ ਰਹੇ ਹਾਂ ਵੀ ਲੋਕ ਕਾਗਜ਼ ਕੱਢਣ ਤੋਂ ਪਹਿਲਾਂ ਮੋਬਾਈਲ ਕੱਢ ਲੈਂਦੇ ਆ, ਵੀ ਕਿਸ ਤਰ੍ਹਾਂ ਕਿਹਾ ਹੁੰਦਾ ਉਹਨਾਂ ਲੋਕਾਂ ਨੂੰ?
ਇਹ ਇਹ- ਇਹ ਲੋਕਾਂ ਦਾ ਅੱਜ ਕੱਲ ਜਿਹੜਾ ਹੈਗਾ ਟ੍ਰੈਂਡ ਬਣਿਆ ਹੋਇਆ ਹੈ ਵੀ ਮੋਬਾਈਲ ਤੇ ਗੱਲਬਾਤ ਕਰਨ ਨਾਲ ਅ, ਹੋ ਸਕਦਾ ਸਾਡਾ ਚਲਾਨ ਆਵੇ, ਪਰੰਤੂ ਸਾਡੇ ਵੱਲੋਂ ਪੂਰੇ ਕਾਗਜ਼ ਚੈੱਕ ਕਰਕੇ ਫੇਰ ਹੀ ਅੱਗੇ ਭੇਜਿਆ ਜਾਂਦਾ, ਨਹੀਂ ਤਾਂ ਚਲਾਨ ਕਰਕੇ ਜਾਂ ਮੋਟਰਸਾਈਕਲ ਜਿਹੜਾ ਵਿਦਆਊਟ ਕਾਗਜ਼ਾਤ ਬੰਦ ਕੀਤਾ ਜਾਂਦਾ।
ਹੁਣ ਤੱਕ ਕਿੰਨੀ ਚੈਕਿੰਗ ਕੀਤੀ ਕਿੰਨੀ?
ਅ, ਮੈਂ ਹੁਣ ਤੱਕ ਪੱਚੀ ਮੋਟਰਸਾਈਕਲ ਚੈੱਕ ਕੀਤੇ ਹੈ, ਜਿਨ੍ਹਾਂ ਦੇ ਵਿੱਚੋਂ ਅ, ਇੱਕ ਐਕਟਿਵਾ ਤੇ ਦੋ ਮੋਟਰਸਾਈਕਲ ਦੇ ਚਲਾਨ ਕੀਤੇ।